ਹਾਂਜੀ,
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮਪੁਰਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ। ਤੇ ਬਾਈ ਮੰਗੇ ਸਿੰਘ ਕੋਲ ਆ ਚੁੱਕੇ ਆ। ਅੱਜ ਵੀ ਬਾਈ ਕੋਲ ਪੰਜ ਛੇ ਲੱਖ ਝੋਟੇ ਸੇਲ ਆ, ਪਰ ਵਿੱਚ ਬੂਰੀ ਨੀਲੀ ਸਾਰੀ ਵੈਰਾਈਟੀ। ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੰਦੀਪ ਜੀ?
ਵਧੀਆ ਬਾਈ ਜੀ ਵਧੀਆ, ਹੋਰ ਸੁਣਾਓ ਜੀ?
ਬਸ ਕਿਰਪਾ ਬਾਬੇ ਦੀ, ਚੜ੍ਹਦੀ ਕਲਾ ਜੀ।
ਠੰਡ ਬਹੁਤ ਆਈ ਵੀ ਤੁਹਾਨੂੰ।
ਠੰਡ ਬੜੀ, ਧੂੜ ਬੜੀ ਆ, ਕੋਈ ਨਹੀਂ, ਬਾਕੀ ਵੀਡੀਓ ਇੱਕ ਦੀ ਘੱਟ ਬਣ ਜੇ, ਰਮਾਨ ਨਾਲ ਜਾਇਆ ਕਰੋ, ਰਮਾਨ ਨਾਲ ਆਇਆ ਕਰੋ।
ਹਾਂਜੀ ਹਾਂਜੀ, ਨਹੀਂ ਨਹੀਂ ਆਰਾਮ ਨਾਲ, ਬਿਲ- ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਹਾਂ ਬਿਲਕੁਲ ਜੀ।
ਹਾਂਜੀ ਹਾਂ, ਕੋਈ ਗੱਲ ਨਹੀਂ। ਹਾਂ, ਕੋਈ ਧੂੜ ਬੜੀ, ਕੋਈ ਨੁਕਸਾਨ ਹੋ ਜਾਏ ਕਿਸੇ ਦਾ, ਕੋਈ ਫਾਇਦਾ ਨਹੀਂ।
ਨਹੀਂ ਨਹੀਂ ਬਿਲਕੁਲ ਬਿਲਕੁਲ ਬਾਈ ਜੀ ਬਿਲਕੁਲ।
ਹਾਂ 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 ਬਾਕੀ ਗੁਰੂ ਰਾਮਦਾਸ ਕਿਰਪਾ ਰੱਖੇ।
ਚਲੋ ਬਸ ਜੀ ਬਸ।
ਨਵਾਂ ਸਾਲ ਮੈਂ ਮਹਾਰਾਜ ਸਾਰਿਆਂ ਤੇ ਸੁੱਖ ਦਾ ਚੜਾਵੇ।
ਹਾਂ ਸਭ ਤੇ ਬਿਲਕੁਲ ਬਾਈ ਜੀ ਬਿਲਕੁਲ ਜੀ ਬਸ ਬਿਲਕੁਲ ਜੀ ਬਿਲਕੁਲ ਜੀ, ਐਂ ਤਾਂ ਚੱਲੀ ਜਾਣਾ ਬਾਈ ਜੀ ਆਰਾਮ ਨਾਲ।
ਹਾਂਜੀ, ਹਰ ਇੱਕ ਦੇ ਘਰ ਤੰਦਰੁਸਤੀ ਬਖਸ਼ੇ ਮਹਾਰਾਜ। ਬਾਕੀ ਮਾਲ ਡੰਗਰ ਏਦਾਂ ਚੱਲ ਹੀ ਜਾਂਦਾ, ਕੋਈ ਘੱਟ ਵੇਚੇ ਵੱਧ ਵੇਚੇ ਬਾਕੀ ਹਨਾ।
ਚਲੋ ਅੱਜ ਬਾਈ ਜੀ ਕਿੰਨੀ ਆ?
ਅੱਜ ਆਪਣੇ ਕੋਲ ਮਈਆਂ ਆਪਾਂ ਪੰਜ ਛੇ ਪਾਵਾਂਗੇ। ਮਈਆਂ ਦੇ ਆਪਣੇ ਕੋਲ ਮਹਾਰਾਜ ਨੇ ਇੱਧਰ ਤੋਂ ਉੱਧਰ ਲੈ ਲਾ ਕੇ ਪੰਜੀ ਛੱਬੀ ਸੀ, ਕੱਲ ਮਈਆਂ ਵਿੱਚੋਂ ਵੇਚੀਆਂ ਅੱਠ ਨੌ।
ਠੀਕ ਆ। ਅੱਛਾ ਠੀਕ ਆ।
ਤੇ ਅੱਜ ਆਪਣੇ ਬੂਰੀ ਵੀ ਹੈਗੀ ਆ, ਨੀਲੀ ਵੀ ਹੈਗੀ ਆ, ਮੀਣੀ ਵੀ ਹੈਗੀ ਆ।
ਹਾਂਜੀ ਸਾਰੀ ਵੈਰਾਈਟੀ ਹੀ ਆ।
ਹਾਂਜੀ ਹਾਂਜੀ ਤੇ ਹਾਂਜੀ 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 ਇਹ ਬੂਰੀ ਝੋਟੀ ਸੂਈ ਹੈ ਤਾਜੀ, ਤੇ ਇਹਦੇ ਮਗਰ ਕੱਟੀ ਆ, ਸੂਈ ਹੋਊਗੀ ਸੱਤਾਂ ਅੱਠਾਂ ਦਿਨਾਂ ਦੀ, ਦੁੱਧ ਨੂੰ ਦਸ ਕਿਲੋ ਹੋਊਗਾ।
ਚਲੋ ਠੀਕ ਆ, ਕਰੋ ਸ਼ੁਰੂ ਜੀ। ਬੂਰੀ ਜੀ। ਅੱਛਾ ਜੀ, ਕੱਟੀ ਆ। ਅੱਛਾ ਜੀ, ਚਲੋ ਤੋਰੋ ਜੀ।
ਹਾਂਜੀ
ਲਓ ਜੀ ਬੂਰੀ ਚੈੱਕ ਕਰੋ ਕਰਾ, ਨੀਲੀ ਵਿੱਚ ਹੀ ਆਂਦੀ ਨਾਲੇ। ਤੇ ਵੇਖੋ ਹਜੇ ਪਿਓਰ ਨੀਲੀ ਉਧਰ ਵੀ ਖੜੀ ਆ।
ਹਾਂਜੀ
ਚੁਆਈ ਚੁਆਈ ਆ ਵਧੀਆ ਬਾਈ ਜੀ।
ਵਧੀਆ, ਇੱਕ ਨੰਬਰ ਦੀ ਚਵਾਈ, ਕੋਈ ਗਲਤ ਹੋਊਗੀ, ਕੋਈ ਹੋਊਗੀ ਗੱਲਬਾਤ ਨਾ ਆਪਾਂ ਆਪ ਦੱਸਾਂਗੇ।
ਬਸ ਠੀਕ ਠੀਕ ਹੈ ਬਾਈ, ਚਲੋ ਤੋਰੋ।
ਹਾਂਜੀ ਹਾਂਜੀ ਚੱਲ ਕਰਨਾ ਚਾਰੂ ਬਹੁਤ ਜ਼ਿਆਦਾ।
ਚਲੋ ਜੱਗ ਜੀ ਆ ਵੇਖੋ ਪੱਗੀ ਜੀ, ਖਾਓ ਕਰਾ, ਵੇਖੋ ਲੇਵਾ ਲੂਵਾ ਕਰਾਂ ਦੀ, ਵੇਖੀ ਚਲੋ। ਆ ਜਾਓ ਜੀ ਆ ਜਾਓ, ਘੁਮਾਓ ਕਰਾਂ ਦੀ।
ਲਓ ਜੀ, ਲਓ ਜੀ ਸੰਦੀਪ ਜੀ, ਵੇਖੋ ਮੁੱਖ
ਬਸ ਠੀਕ ਹੈ, ਚਲੋ
ਨਾ ਪੁੱਤ।
ਠੀਕ ਆ। ਹਾਂਜੀ ਬਾਈ ਜੀ,
ਸੰਦੀਪ ਜੀ ਪਚਾਸੀ ਦੇ ਦਈਏ,
ਘਰ ਤੋਂ ਜਾਇਆ ਜੀ, ਠੰਡ ਬਹੁਤ।
ਠੰਡ ਬਹੁਤ ਹੈ। ਹਾਂ ਨਹੀਂ ਕਰ ਦਈਏ ਪਝੱਤਰ ਦੀ।
ਪਝੱਤਰ ਹਜ਼ਾਰ ਜੀ ਮੈਂ ਜਾਣ ਦੋ।
ਹਾਂ ਵੇਖ ਲਓ ਥਣ ਚੱਡਾ ਵੇਖ ਲੈ, ਕੁਆਲਿਟੀ ਵਾਲੇ ਬਹੁਤ ਚੰਗੀ ਝੋਟੀ ਆ।
ਠੀਕ ਆ, ਨਹੀਂ ਨਹੀਂ ਠੀਕ ਹੈ, ਠੀਕ ਠੀਕ ਹੈ ਜੀ।
ਆਹ ਨੀਲੀ ਰਾਵੀ ਹੈ ਜੀ, ਨੀਲੀ ਰਾਵੀ ਦੀ ਇਹਨੇ ਮਗਰ ਕੱਟੀ ਆ।
ਹਾਂਜੀ ਅੱਛਾ ਕੱਟੀ ਨਹੀਂ ਲਈ ਮੈਂ।
ਹਾਂਜੀ ਹਾਂਜੀ ਤੇ ਪਰਸੋਂ ਚੌਥ ਦੀ ਸੂਈ ਹੈ, ਸੱਤ ਅੱਠ ਕਿਲੋ ਬੋਲਾ ਹੋਊਗਾ।
ਠੀਕ ਆ, ਬੋਲਾ ਹੀ ਹੈ ਜੀ। ਹਾਂਜੀ ਤੇ ਦੇਖੋ ਚੰਗੀ ਮੈਂ ਬਣਾ ਲਿਆ, ਤੋਰੋ ਪਿਓਰ ਨੀਲੀ ਐ ਸਾਰੀਆਂ ਗੋਡਿਆਂ ਤੱਕ ਨਿਸ਼ਾਨੇ ਨਾਲੇ।
ਹਾਂਜੀ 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 ਐ ਪਿਓਰ ਅੱਖਾਂ ਵੀ, ਮੂੰਹ ਵੀ, ਲੱਤਾਂ ਵੀ। ਹਾਂਜੀ ਹਾਂਜੀ
ਚੱਲੀ ਚਲੋ, ਆਣ ਦੋ ਜੀ ਆਣ ਦੋ,
ਆ ਜਾਓ ਜੀ, ਆ ਜਾਓ। ਵੇਖ ਲਓ ਨੀਲੀ ਰਾਵੀ ਤੇ ਅੱਖਾਂ 'ਚ ਬਿੱਲਮ।
ਚੱਲੋ ਕਰਾਂ ਦੀ।
ਬਾਕੀ ਕੱਦ ਬੜਾ ਵੱਡਾ ਨਹੀਂ ਹੈ ਨਾ।
ਹਾਂਜੀ ਹਾਂਜੀ ਬਿਲਕੁਲ ਦਰਮਿਆਨੇ ਕਰਦੀ ਹੈ।
ਹਾਂਜੀ ਕੱਲ ਕੱਲ ਇਹ ਨਾ ਹੋਵੇ ਕੋਈ ਕੱਦ ਵੱਡਾ ਹੀ ਵੱਡਾ ਹੋਵੇ, ਆਓ ਵਾ ਕੱਦ ਬੜਾ ਵੱਡਾ ਨਹੀਂ ਹੈ।
ਨਹੀਂ ਨਹੀਂ ਹਾਂ ਬਿਲ- ਬਿਲਕੁਲ ਜੀ, ਵੱਡਾ ਨਹੀਂ। ਠੀਕ ਹਾਂਜੀ
ਠੀਕ ਠੀਕ ਹੈ ਸੰਦੀਪ ਜੀ, ਮੁੱਲ ਕਰਾਉਣਾ ਅੱਸੀ ਪਚਾਸੀ ਜੋ ਮਰਜ਼ੀ ਕਰ ਲਈਏ, ਪਝੱਤਰ ਮੰਗ ਲਈਏ, ਸੱਤਰ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਚਲੋ ਠੀਕ ਆ, ਬਸ ਠੀਕ ਠੀਕ ਹੈ ਬਾਈ ਜੀ।
ਹਾਂ ਵਿੱਚੋਂ ਕੋਈ ਛੋਟ ਛਾੜ ਕਰ ਦਾਂਗੇ ਭੈਣ ਭਰਾ।
ਇਹ ਹਾਂਜੀ
ਆ ਵੀ ਤੀਜਾ ਸੂਆ ਸੂਈ ਹੈ ਜੀ ਤਾਜੀ, ਤੇ ਇਹਦੇ ਮਗਰ ਕੱਟੀ ਆ।
ਅੱਛਾ ਕੱਟੀ ਮਗਰ ਆ,
ਹਾਂ ਇਹ ਜੋ ਪੱਲੀ, ਇਹ ਵੀ ਸੂਈ ਆ ਛੇ ਸੱਤ ਮਹੀਨੇ ਦੀ ਆ।
ਤੋਰੋ।
ਬੋਲਾ ਅੱਠ ਨੌ ਕਿਲੋ ਖੁੱਲਾ ਹੋਊਗਾ ਤਬਾਜੀ ਤਾਜੀ ਬਿਲਕੁਲ ਸੂਈ, ਦੁੱਧ ਗਿਆਰਾਂ ਬਾਰਾਂ ਕਿਲੋ ਕਰੂਗੀ ਨਹੀਂ।
ਅੱਠ ਨੌ ਕਿਲੋ ਬੋਲਾ ਹੀ ਖੁੱਲਾ ਜੀ। ਇਹ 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 ਵੀ ਤੋਰੋ।
ਹਾਂ, ਚੱਡੇ ਬਹੁਤ ਸਾਫ ਹੈ ਤਾਜੀ।
ਆਹ ਦੇਖੋ ਜੀ, ਆ ਜਾਓ ਜੀ, ਆ ਜਾਓ।
ਆਇਆ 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 ਆਇਆ। ਲੋ ਜੀ।
ਬਸ ਠੀਕ ਹੈ ਭਾਜੀ।
ਹਾਂਜੀ ਹਾਂਜੀ ਸੰਦੀਪ ਜੀ, ਮਹੀਂ ਤਾਂ ਬਹੁਤ ਚੰਗੀ, ਮੁੱਲ ਜੋ ਮਰਜ਼ੀ ਮੰਗੀਏ।
ਹਾਂਜੀ,
ਹਾਂ ਤੇ ਨਾਲ ਪਝੱਤਰ ਦੀ ਦੇ ਦਾਂਗੇ।
ਪਝੱਤਰ ਹਜ਼ਾਰ। ਚਲੋ ਠੀਕ ਆ।
ਜੋ ਮਰਜ਼ੀ।
ਮੀਣੀ ਆ ਗਈ।
ਮੀਣੀ ਚੱਪਾ ਚੱਪਾ ਸਿੰਘ ਜੇ, ਉਹ ਵੇਖ ਲਓ, ਇਹਨੂੰ ਕੋਈ ਪਹਿਲਾਂ ਲਾਲੇ, ਕੋਈ ਦੂਜਾ ਲਾਲੇ, ਇਹਦੇ ਨਾਲ ਕਟਾ ਜੇ ਚੱਡੇ ਨੂੰ ਦੁੱਧ ਆਖੇ ਨਾਲ ਵੀ ਘੱਟ ਆ, ਦੁੱਧ ਦਸ ਕਿਲੋ ਮਹੀਂ ਥੱਲੇ ਆ।
ਹਾਂਜੀ, ਠੀਕ ਆ। ਹਾਂਜੀ ਹਾਂਜੀ, ਅਜੇ ਦਸ ਕਿਲੋ ਹੈਗਾ।
ਹਾਂ, ਝੋਟੇ ਦਸ ਕਿਲੋ ਦੁੱਧ ਆ, ਜਵਾਬ ਮਾਰੀ ਇੱਕ ਨੰਬਰ ਆ।
ਠੀਕ ਆ, ਚਲੋ ਤੋਰੋ ਜੀ।
ਹਾਂਜੀ
ਲੋ ਜੀ, ਦਸ ਕਿਲੋ ਦਾ ਆ ਰਿਹਾ।
ਹਾਂਜੀ, ਰਾਤੀ ਆਈ ਹੈ ਤੇ ਕੋਣ ਬਹੁਤ ਸਾਫ਼ ਹੈ, ਚਵਾਈ ਦੇ ਸਾਹ ਵੀ ਬਹੁਤ ਸਾਫ਼ ਹੈ।
ਬਸ ਠੀਕ, ਬਸ ਠੀਕ ਹੈ ਜੀ, ਚੱਲਣ ਦੋ ਕਰਾਂਗੇ। ਤੋਰੋ ਤੋਰੋ ਤੋਰੋ। ਲਓ ਜੀ, ਮੀਣੀ ਵਿਖਾਓ ਮੁਖੜਾ,
ਹੂੰ, ਲਓ ਮੁਖੜਾ ਵੇਖੋ ਜੀ ਸੰਦੀਪ ਜੀ।
ਚੱਲਣ ਦੋ।
ਭਲੇ ਬਤਾਈ।
ਹੈਂ, ਸਿੰਗਲ ਹੱਡੀ ਨਾਲੇ ਲੰਮੀ ਵੇਲ ਪੂਰੀ। ਹਾਂਜੀ ਬਾਜੀ, ਫਿਰ
ਸੰਦੀਪ ਵੇਖ ਲਾ ਯਾਰ, ਜਿਉ ਜਾਇ ਜਾਂ ਮਾਲ ਨਾ ਕਿਉਂ ਚੋ ਘੱਟ ਦੇਣਾ, ਤੇਜ਼ ਹੁੰਦਾ ਜਾਂਦਾ। ਚਲੋ ਖੈਰ ਕੋਈ ਗੱਲ ਨਹੀਂ, ਮਾਲ ਮੁੱਕਣਾ ਦੇ ਪੈਸੇ ਮੁੱਕ ਜਾਏ। ਹਾਂ ਤੇ ਨਾਲ ਸੰਦੀਪ ਜੀ ਪੈਂਹਠ ਹਜ਼ਾਰ ਦੀ ਦੇ ਬੋਲ ਜੋ ਜੀ।
ਪੈਂਹਠ ਹਜ਼ਾਰ ਦੇ। ਚਲੋ ਠੀਕ ਆ। ਆਹ ਜੀ।
ਆਹ ਸੰਦੀਪ ਜੀ ਸੂਈ ਆ ਮਹੀਨੇ ਸਵਾ ਮਹੀਨੇ ਦੀ, ਲੋਇਆ ਹੁਣ ਬੱਚਾ ਦਾ ਆਪਾਂ ਦਿੱਤੀ ਬੱਚਿਆਂ ਦੇ ਬੰਦੇ ਨੂੰ, ਬੱਚਾ ਕਹਿ ਮਾਰੋ ਜਨਾਨੀ ਕੋ ਮਿਲਦੀ ਨਹੀਂ, ਖਰਾਬ ਕਰਦੀ ਸੀ।
ਹਾਂਜੀ ਹਾਂਜੀ, ਠੀਕ ਆ,
ਪੈਸੇ ਲਿਖੇ ਵੀ ਉਹਦੀ ਵਾਪਸ ਕੀਤੀ ਆ। ਪੰਦਰਾਂ ਦਿਨਾਂ ਬਾਅਦ ਆਂਦੀ ਮੈਨੂੰ ਖਰਾਬ ਕਰਦੀ।
ਠੀਕ ਆ।
ਮੈਂ ਭੈਣਾ ਕੋਈ ਗੱਲ ਨਹੀਂ ਗੀ, ਚੱਲ ਕੋਈ ਗੱਲ ਨਹੀਂ।
ਹਾਂਜੀ
ਦੋਨੇ ਦੋ ਚਾਰ ਹਜ਼ਾਰ ਉਹਨੇ ਘਾਟਾ ਘਾਟਾ ਪਾਇਆ, ਪੰਦਰਾਂ ਵੀਹ ਹਜ਼ਾਰ ਅਸੀਂ ਪਾ ਲਾਂਗੇ, ਅਗਲੇ ਦਾ ਦਿਲ ਨਹੀਂ ਦੁਖਿਆ, ਕੋਈ ਗੱਲ ਨਹੀਂ, ਪੈਸੇ ਕਈ ਆਏ ਕਈ ਗਏ।
ਹਾਂਜੀ, ਬਿਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਹੁਣ ਦੁੱਧ ਇਹਦੇ ਥੱਲੇ ਅੱਠ ਕਿਲੋ ਹੋਊਗਾ।
ਠੀਕ ਆ,
ਬਾਈ ਮਾੜੀ ਰੱਖਦੀ ਧਾਰ, ਇੱਕ ਦਾ ਨਹੀਂ ਫਰਕ ਹੋਊਗਾ, ਭੁੜਕਦੀ ਵੀ ਹੈਗੀ ਜੇ, ਨੱਚਦੀ ਵੀ ਹੈਗੀ ਜੇ।
ਠੀਕ ਆ। ਹਾਂਜੀ, ਠੀਕ ਆ।
ਸਿੱਧੀ ਗੱਲ ਆ, ਬਾਅਦ ਚ ਕਿਸੇ ਕੋਲ ਉਂਗਲੀ ਨਹੀਂ ਕਰਾਉਣੀ, ਦੱਸ ਕੇ ਦੇਣੀ ਆ।
ਹਾਂ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ,
ਕਿਉਂ ਘਾਟਾ ਤੇ ਪਾਉਣਾ ਹੀ ਪਾਉਣਾ, ਐਨੀ ਉਂਗਲੀ ਵੱਢੇ ਵੀ ਉਹ ਦਰਦ ਹੋਣੀ ਤੇ ਐਨੀ ਵੱਢੇ ਵੀ ਉਹ ਹੀ ਹੋਣੀ ਆ, ਤੇ ਭੋਰਾ ਹੁਣ ਵੱਧ ਹੋ ਜੂਗੀ, ਆਪਾਂ ਕੋਈ ਗੱਲ ਨਹੀਂ, ਖੋਲ ਕੇ ਵਿਖਾ ਲਓ।
ਬਿਲ ਬਿਲਕੁਲ ਭਾਜੀ, ਬਿਲਕੁਲ। ਨਹੀਂ ਨਹੀਂ, ਬਸ ਠੀਕ ਆ।
ਹਾਂਜੀ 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 ਬਾਅਦ 'ਚ ਕੋਈ ਕਹੇ ਵੀ ਇਹ ਹਾਂ ਭੁੜਕਦੀ ਆ, ਉਹ ਕਰਦੀ ਆ, ਕਰਦੀ, ਸਭ ਕੁਝ ਕਰਦੀ ਹੈ।
ਚਲੋ ਜੀ, ਲਓ ਜੀ, ਸੁਣ ਲਓ ਗੱਲਾਂ ਕਰਾਂ ਦੀ। ਹਾਂ ਬਿਲਕੁਲ ਜੀ, ਹਾਂ ਬਿਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਟੀਕੇ ਨਾਲ ਚੋਂਦੇ ਜੀ, ਪਹਾੜਾ ਪੂਰਾ ਕੋਈ ਨਹੀਂ ਚੋਂਦੇ ਪਾੜੇ, ਧਾਰ ਦਾ ਉਧਰੋਂ ਵੀ ਕੋਈ ਫਰਕ ਨਹੀਂ ਹੋਊਗਾ, ਸਾਈਡ ਜ਼ਰੂਰ ਹੋਊਗੀ।
ਹਾਂ ਹਾਂ, ਠੀਕ ਠੀਕ ਹੈ ਜੀ, ਬਸ ਠੀਕ ਹੈ ਜੀ।
ਹਾਂਜੀ ਹਾਂਜੀ
ਆ ਆ ਜਾਓ, ਲਿਆਓ ਜੀ, ਆ ਜਾਓ।
ਆਇਆ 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 ਬਤੇ ਆਇਆ ਆਇਆ ਆਇਆ।
ਚਲੋ ਹਾਂਜੀ ਬਾਈ ਜੀ ਫਿਰ।
ਸੰਦੀਪ ਜੀ, ਬਹੱਤਰ ਦੀ ਵੇਚੀ ਆਪਾਂ।
ਹਾਂਜੀ।
ਆਪਾਂ ਨੂੰ ਵਪਾਰੀ ਕਹਿ ਦਿੰਦੇ ਨੇ ਉਹਨਾਂ ਨਾਲ ਫੜ ਲਿਆ, ਉਹਨਾਂ ਨਾਲ ਘਾਟੇ ਵੇਖ ਲਿਆ ਕਰੋ ਵਪਾਰੀ, ਇਹ ਵਪਾਰੀਆਂ ਦੇ ਵੇਖ ਲਿਆ ਹਨਾ।
ਠੀਕ ਆ, ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਹਾਂ, ਤੇ ਉਹ ਇਹ ਸੰਦੀਪ ਜੀ ਅੱਜ ਵੇਚਣ ਨੂੰ ਇਹ ਚਾਲੀ ਪੰਤਾਲੀ ਹਜ਼ਾਰ ਦੀ ਫੰਡਰਾਂ 'ਚ ਵਿਕਦੀ ਹੈ, ਜੋ ਮਰਜ਼ੀ ਸੂਆ ਚੋ ਕੇ ਵੀ। ਹਾਂ ਤੇ ਨਾ ਅੱਜ ਘਾਟਾ ਤੇ ਪੈਣਾ ਹੀ ਪੈਣਾ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਪੰਜਾਹ ਹਜ਼ਾਰ ਦੇਣੀ, ਚਲੋ
ਹਾਂ, ਠੀਕ ਨਾ ਮਿਲਦੀ ਜੇ, ਅਗਲਾ ਤਾਂ ਜੂੜ ਪਾ ਕੇ ਚੋ ਲਈਦਾ।
ਠੀਕ ਹੈ ਜੀ।
ਇਹ ਜਾ ਕੇ ਕਿਸੇ ਦੇ ਘਰ ਭੁੜਕੇ ਨੱਚੇ, ਆਪਾਂ ਨੂੰ ਲਾਮਾ ਨਹੀਂ ਦੇਣਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ ਬਸ, ਹਾਂਜੀ।
ਚਲੋ ਦੇਖੋ ਜੀ, ਆਹ ਬੱਚੇ ਆ ਗਏ ਜੀ, ਆਹ ਦੇਖੋ ਬਿਲਕੁਲ।
ਆਹ ਬੱਚੇ ਆ ਤਿੰਨ ਕੱਟੀਆਂ ਨੇ, ਇੱਕ ਕੱਟਾ ਜੇ, ਆ ਆ ਕੱਟਾ ਜੇ ਉਹ ਹਾਂਜੀ।
ਹਾਂ ਬਸ ਠੀਕ ਆ, ਚਲੋ ਬਸ ਠੀਕ ਆ। ਤੇ ਗੱਲਾਂ ਤੁਹਾਨੂੰ ਬਾਈ ਨੇ ਬਿਲਕੁਲ ਸਹੀ ਗੱਲ ਹੈ ਜੀ, ਭਰਾ ਦਾ ਮੇਰਾ ਵੀ ਵੇਖ ਜਾ ਕੇ ਹਨਾ ਬਾਈ ਜੀ, ਚੈੱਕ ਕਰਕੇ।
ਆਪਣੇ ਵੱਲੋਂ ਧੋਖਾ ਨਹੀਂ ਕਰੀਦਾ ਸੰਦੀਪ ਜੀ, ਹੋ ਜੇ ਗੱਲ ਵੱਖਰੀ ਆ।
ਹਾਂਜੀ
ਪਿਛਲੀ ਵੀਡੀਓ ਮੈਂ ਗਾਈ ਪਾਈ, ਮੈਂ ਦੰਦ ਨਹੀਂ ਵੇਖੇ ਬਈ ਗਾਈ ਦੇ, ਉਹ ਟੁੱਟੇ ਚਲ ਗਏ।
ਹਾਂਜੀ ਹਾਂਜੀ ਹਾਂਜੀ
ਬਾਅਦ ਚ ਮੈਨੂੰ ਬੰਦਾ ਕਵੇ, ਮੈਂ ਕਿਹਾ ਭਰਾ ਤੂੰ ਵਾਪਸ ਕਰ ਦੇ ਨਾ, ਮੇਰੇ ਨਾਲ ਔਖਾ ਸੌਖਾ ਕੂਏ ਜੋ ਔਖਾ ਜਿੱਦਾਂ ਦੀ ਆਵਾਜ਼ ਕੱਢੂ ਉਦਾਂ ਦੀ ਗਾੜੀ ਆਉਣੀ ਆ।
ਹਾਂਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਹੈ।
ਜਦੋਂ ਮੈਂ ਤੂੰ ਗਾਈ ਮੇਰੀ ਵਾਪਸ ਕਰ ਦੇ, ਪੈਸੇ ਲੈ ਜਾ, ਤੇ ਫਿਰ ਵੀ ਔਖਾ ਸੌਖਾ ਹੁੰਦੀ ਕਿਹੜੀ ਗੱਲ ਹੈ?
ਹਾਂ ਬਿਲਕੁਲ ਸਹੀ। ਨਾ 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 ਫਿਰ
ਤੂੰ ਨਾ ਦੂਜੇ ਸਮੇਂ ਮਗਰੋਂ ਆਈ, ਮੈਂ ਨਹੀਂ ਦੰਦ ਵੇਖੇ, ਨਹੀਂ ਵੇਖੀ ਤੂੰ ਹਨਾ, ਜਦੋਂ ਮੈਂ ਕਿਹਾ ਵਾਪਸ ਕਰ ਦੋ ਪੈਸੇ ਲੈ ਜਾ, ਫਿਰ ਇਹਦੀ ਕੋਈ ਗੱਲ ਨਹੀਂ ਨਾ ਹਨਾ।
ਹਾਂ ਨਹੀਂ ਨਹੀਂ ਵੇਖੇ, ਇਹ ਕਿਹੜੀ ਗੱਲ ਹੈ ਜੀ, ਬਿਲਕੁਲ। ਹਾਂਜੀ ਹਾਂਜੀ। ਨਾ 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 ਬਿਲਕੁਲ ਜੀ, ਇਹ ਕਿਹੜੀ ਗੱਲ ਹੈ, ਨਹੀਂ ਤਾਂ ਫਿਰ ਮਾੜਾ ਚੰਗਾ ਥੋੜ੍ਹਾ ਕਿਸੇ ਬੋਲਣਾ।
ਹਾਂ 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 ਹਾਂ।
ਬਿਲਕੁਲ
ਬਾਕੀ ਪਿੰਡ ਆਪਣਾ ਰਾਮਪੁਰਾ ਤੇ ਜ਼ਿਲ੍ਹਾ ਵੀ ਆਪਣਾ ਅੰਮ੍ਰਿਤਸਰ ਹੀ ਆ, ਤਹਿਸੀਲ ਵੀ ਅੰਮ੍ਰਿਤਸਰ ਹੀ ਆ।
ਠੀਕ ਆ,
ਤਰਨਤਾਰਨ ਨੂੰ ਪੰਦਰਾਂ ਸੋਲਾਂ ਕਿਲੋਮੀਟਰ ਆ ਤੇ ਅੰਮ੍ਰਿਤਸਰ ਤੋਂ ਪਿੱਛੇ ਅੱਠ ਕਿਲੋਮੀਟਰ ਆਪਣਾ ਪਿੰਡ ਆ।
ਠੀਕ ਹੈ ਜੀ।
ਜਲੰਧਰ ਰੋਡ ਤੋਂ ਵੀ ਆ ਜਾਈਦਾ, ਤਰਨਤਾਰਨ ਰੋਡ ਤੋਂ ਵੀ ਆ ਜਾਈਦਾ। ਦੋ ਤਿੰਨ ਵੀਡੀਓ 'ਚ ਆਪਾਂ ਆਪਣਾ ਪਿੰਡ ਨਹੀਂ ਬੋਲਿਆ ਤੇ ਜ਼ਿਲ੍ਹਾ ਨਹੀਂ ਬੋਲਿਆ, ਤੇ ਕਈ ਬੰਦੇ ਪੁੱਛਦੇ ਜ਼ਿਲ੍ਹਾ ਤੇ ਪਿੰਡ ਦੱਸ ਦਿਆ ਕਰੋ, ਕਈ ਵੇਲੇ ਕਈ ਨਵੇਂ ਵੀਡੀਓ ਵੇਖਦੇ ਹਨਾ, ਮੈਨੂੰ ਨਹੀਂ ਪਤਾ ਲੱਗਦਾ।
ਹਾਂਜੀ। ਹਾਂ ਨਹੀਂ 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 ਪਤਾ ਲੱਗਦਾ ਨਹੀਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।